ਹੁਣ ਵੀ ਸਾਥੀ ਗਗਨਦੀਪ ਜੀ ਅੰਦਰੋਂ ਆਏ ਆ, ਦੱਸਦੇ ਆ ਕਿ ਮੀਟਿੰਗ ਹੋ ਰਹੀ ਸੀ, ਲੰਬੀ ਮੀਟਿੰਗ ਚੱਲੀ ਹੈ, ਪਰੰਤੂ ਹੁੰਦੀ ਹੈ ਤੇ ਅਫਸਰਸ਼ਾਹੀ ਜਿਹੜੀ ਮੁਰਦਾਬਾਦ ਹੈ, ਮੁਰਦਾਬਾਦ ਹੀ ਰਹਿਣੀ ਹੈ। ਕਾਰਨ ਕੀ ਹੈ? ਇਹਨਾਂ ਨੇ ਇਹ ਸੋਚ ਲਿਆ ਕਿ ਇਹਨਾਂ ਦਾ ਕੀ ਹੈ, ਇੱਕ ਵਾਰੀ ਚੜ੍ਹਾ ਦਿਓ ਬਲੀ, ਬਾਅਦ 'ਚ ਦੇਖਾਂਗੇ। ਸਰਵਿਸ ਬ੍ਰੇਕ ਪੈਣੀ ਹੈ, ਉਹਦੀ ਪੈਣੀ ਹੈ, ਵਿਜੀਲੈਂਸ ਦਾ ਪਰਚਾ ਹੋਇਆ ਉਹਦੇ ਤੇ ਹੋਇਆ, ਪਰਿਵਾਰ ਪਰੇਸ਼ਾਨ ਹੋ ਰਿਹਾ ਉਹਦਾ ਹੋ ਰਿਹਾ, ਜਾਂ ਆਪਾਂ ਹੋ ਰਹੇ ਹਾਂ ਕਿ ਸਾਡਾ ਸਾਥੀ ਇਹਨਾਂ ਨੇ ਬੇਵਜ੍ਹਾ ਫਸਾਤਾ, ਝੂਠਾ ਫਸਾਤਾ। ਇਸ ਕਰਕੇ ਜਿਵੇਂ ਮੈਡਮ ਪਹਿਲਾਂ ਦੱਸ ਕੇ ਗਏ ਨੇ, ਭੈਣ ਜੀ ਭੁਪਿੰਦਰਪਾਲ ਕੌਰ ਨੇ ਬੋਲਿਆ ਸੀ ਵੀ ਇਕਜੁੱਟਤਾ ਵੱਡੀ ਗੱਲ ਹੈ, ਹਰ ਇੱਕ ਚੀਜ਼ ਦੇ ਵਿੱਚ ਇਕਜੁੱਟਤਾ ਹੋਣੀ ਚਾਹੀਦੀ ਹੈ। ਜੇ ਤੁਸੀਂ ਹੱਕ ਲੈਣੇ ਤਾਂ ਉਹ ਏਕੇ ਨਾਲ ਮਿਲਣਗੇ, ਇਕੱਲੇ ਇਕੱਲੇ ਨੂੰ ਕਿਸੇ ਨੇ ਕੋਈ ਹੱਕ ਨਹੀਂ ਦੇਣਾ। ਜਿਹੜੇ ਤੁਹਾਡੇ ਨੁਕਸਾਨ ਆ ਉਹ ਇਕੱਲੇ ਇਕੱਲੇ ਦੇ ਇਸ ਤਰ੍ਹਾਂ ਹੀ ਕਰਦੇ ਰਹਿਣਗੇ, ਅਫਸਰਸ਼ਾਹੀ ਤੁਹਾਡੇ ਤੇ ਭਾਰੂ ਰਹੂਗੀ। ਇਹਨਾਂ ਨੇ ਪਹਿਲਾਂ ਵੀ ਦੱਸਿਆ, ਐਸਐਮਓ ਤਲਵੰਡੀ ਸਾਬੋ ਦਾ ਮਸਲਾ ਉੱਠਿਆ, ਉਹਨੂੰ ਤਾਂ ਵਿਜੀਲੈਂਸ ਨੇ ਚੱਕ ਨਹੀਂ ਲਿਆ। ਰਾਜ ਨੇ ਇਹੋ ਜਿਹਾ ਕਿਹੜਾ ਗੁਨਾਹ ਕਰਤਾ ਜਿਹੜਾ ਰਾਜ ਨੂੰ ਚੱਕ ਕੇ ਪਰਚਾ ਵੀ ਦਿੱਤਾ ਤੇ ਉਹਨੂੰ ਅੰਦਰ ਵੀ ਦੇਤਾ? ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਅਫਸਰਸ਼ਾਹੀ ਬਲੀ ਹਮੇਸ਼ਾ ਹੇਠਲੇ ਦੀ ਦਿੰਦੀ ਹੈ। ਉੱਥੇ ਵੀ ਕਿਸੇ ਨਾ ਕਿਸੇ ਦੀ ਬਲੀ ਦੇ ਕੇ ਹੇਠਲੇ ਦੀ ਤੁਹਾਨੂੰ ਖੁਸ਼ ਕਰ ਦੇਣਗੇ ਵੀ ਹਾਂ, ਉਹ ਫਲਾਣੇ ਤੇ ਕਾਰਵਾਈ ਹੋ ਗਈ। ਮੀਡੀਆ 'ਚ ਗੱਲ ਜਾਊਗੀ ਕਿ ਹਾਂ, ਉਹਨਾਂ ਨੇ ਦੇਖੋ ਆਹ ਬੰਦਾ ਫੜਾਤਾ ਜਾਂ ਆਹ ਕਰਤਾ। ਐਸਐਮਓ ਦੀ ਕੁਛ ਕਿਸੇ ਨੇ ਬਲੀ ਨਹੀਂ ਦੇਣੀ। ਉਹਦਾ ਕਾਰਨ ਇਹ ਹੈ ਕਿਉਂਕਿ ਉਹ ਸਾਰੇ ਇੱਕੋ ਕੇਡਰ ਦੇ ਵਿੱਚ ਹੈਗੇ ਨੇ ਤੇ ਉੱਪਰ ਤੱਕ ਇਹਨਾਂ ਦੀ ਪਹੁੰਚ ਹੈ ਤੇ ਉੱਪਰ ਤੱਕ ਜਿਹੜੇ ਚੜ੍ਹਾਵੇ ਜਦੋਂ ਇਹ ਲੈਂਦੇ ਆ ਫਿਰ ਚੜ੍ਹਾਈ ਜਾਂਦੇ ਆ। ਇਸ ਕਰਕੇ ਸਾਥੀਓ, ਆਪਣੇ ਜਿਹੜੇ ਮਸਲੇ ਉਹ ਜਥੇਬੰਦੀ ਨੇ ਹੱਲ ਕਰਾਉਣੇ, ਏਕੇ ਨੇ ਹੱਲ ਕਰਾਉਣੇ, ਏਕੇ ਚ ਰਹੋ, ਜਾਬਤੇ ਚ ਰਹੋ। ਭੈਣ ਜੀ ਨੇ ਬੇਨਤੀ ਕੀਤੀ ਹੈ, ਸਾਰੇ ਸਾਥੀ ਬੈਠ ਗਏ ਤੇ ਮੈਂ ਵੀ ਇਹੀ ਬੇਨਤੀ ਕਰਦਾ ਜਦੋਂ ਧਰਨੇ 'ਚ ਆ ਕੇ ਤਾਂ ਲਗਾਤਾਰ ਧਰਨੇ 'ਚ ਬੈਠੋ ਤਾਂ ਕਿ ਜਿਹੜਾ ਹੈਗਾ ਇਕੱਠ ਹੋਰ ਵਿਸ਼ਾਲ ਹੋ ਸਕੇ। ਸੌਰੀ, ਤੇ ਜਿਹੜਾ ਇਕੱਠ ਹੋਰ ਵਿਸ਼ਾਲ ਹੋ ਸਕੇ ਤੇ ਅਫਸਰਸ਼ਾਹੀ ਨੂੰ ਇਹ ਪਤਾ ਲੱਗ ਸਕੇ ਵੀ ਇਹ ਲੋਕ ਓਨਾ ਚਿਰ ਉੱਠਣ ਵਾਲੇ ਨਹੀਂ ਜਿੰਨਾ ਚਿਰ ਅਸੀਂ ਪਰਚਾ ਰੱਦ ਕਰਕੇ ਰਾਜ ਸਿੰਘ ਨੂੰ ਰਿਹਾਅ ਨਹੀਂ ਕਰਾਉਂਦੇ ਤੇ ਉਹਨੂੰ ਆਪਦੀ ਜੌਬ ਤੇ ਜੁਆਇਨ ਨਹੀਂ ਕਰਾਉਂਦੇ। ਸੋ ਸਾਰੇ ਸਾਥੀਆਂ ਦਾ ਬਹੁਤ ਹੋ ਗਿਆ, ਪਰ ਇਹ ਅਫਸਰ ਕਦੇ ਨਹੀਂ ਸੋਚਦੇ, ਇਹ ਬਲੀ ਦੇਣ ਲੱਗੇ ਕਦੇ ਨਹੀਂ ਸੋਚਦੇ ਕਿ ਇਹਦੇ ਮਗਰ ਪਰਿਵਾਰ ਹੈ, ਇਹਦੇ ਮਗਰ ਕਿੰਨੇ ਜਾਣੇ, ਇਹਨਾਂ ਦੇ ਘਰੇ ਕੋਈ ਹੋਰ ਕਮਾਊ ਜੀ ਹੈ ਨਹੀਂ। ਜੇ ਇਹਨਾਂ ਨੇ ਇਹ ਚੀਜ਼ ਸੋਚੀ ਹੁੰਦੀ ਤਾਂ ਉਸ ਚੀਜ਼ ਦਾ ਜਾ ਕੇ ਪਤਾ ਲਿਆ ਹੁੰਦਾ। ਉੱਥੇ ਜਾ ਕੇ ਉਹਨੂੰ ਵਿਜੀਲੈਂਸ ਚੱਕ ਕੇ ਲੈ ਗਈ ਤੇ ਅਫਸਰ ਆਪਦੇ ਆਪਦੇ ਆਫਿਸ 'ਚ ਬੈਠੇ ਜਾਂ ਆਪਦੇ ਆਪਦੇ ਘਰ 'ਚ ਬੈਠੇ। ਡਿਊਟੀ ਕਿਹਨੇ ਲਾਈ ਸੀ? ਇਸੇ ਦਫ਼ਤਰ ਤੋਂ ਡਿਊਟੀ ਲੱਗੀ ਸੀ ਨਾ। ਤੇ ਜੇ ਇਸੇ ਦਫ਼ਤਰ ਡਿਊਟੀ ਲੱਗੀ ਸੀ ਤਾਂ ਡਿਊਟੀ ਵਾਲੇ ਦਾ ਪੁੱਛਣਾ ਨਹੀਂ ਬਣਦਾ ਕਿ ਤੁਹਾਨੂੰ ਭਾਈ ਸਪੈਸ਼ਲ ਆਊਟ ਆਫ ਡਿਸਟ੍ਰਿਕਟ ਭੇਜਿਆ ਹੈ ਤੇ ਤੁਸੀਂ ਕਿੱਥੇ ਹੋ ਜਾਂ ਕੀ ਬਣਿਆ? ਪਰ ਕਿਸੇ ਨੇ ਨਹੀਂ ਪੁੱਛਿਆ ਗਿਆ। ਹੁਣ ਵੀ ਸਾਥੀ ਗਗਨਦੀਪ ਜੀ ਅੰਦਰੋਂ ਆਏ ਆ, ਦੱਸਦੇ ਆ ਕਿ ਮੀਟਿੰਗ ਹੋ ਰਹੀ ਸੀ, ਲੰਬੀ ਮੀਟਿੰਗ ਚੱਲੀ ਹੈ, ਪਰੰਤੂ
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।